ਪੰਜਾਬ ਦੇ ਖੇਮਕਰਨ ਇਲਾਕੇ ਵਿੱਚ ਪੈਂਦੇ Bhikhiwind, ਜਿੱਥੇ ਨਾਜਾਇਜ਼ ਸਬੰਧਾਂ ਦੇ ਚੱਲਦੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਇਹ 24 ਸਾਲ ਦਾ ਨੌਜਵਾਨ, ਜੋ ਕਿ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ, ਜੋ ਕਿ ਦੂਜੇ ਇਲਾਕੇ ਤੋਂ ਰੇਤਾ ਲਿਆ ਕੇ Bhikhiwind ਇਲਾਕੇ ਵਿੱਚ ਰੱਖਦਾ ਸੀ, ਜਿਸਦੇ ਕਿ ਨਾਜਾਇਜ਼ ਸੰਬੰਧ ਦੱਸੇ ਜਾ ਰਹੇ ਹਨ। ਉਸ ਨੂੰ ਕੁਝ ਵਿਅਕਤੀਆਂ ਨੇ ਰਾਤ ਨੂੰ ਅਗਵਾ ਕਰ ਲਿਆ ਗਿਆ। ਉਹਦੇ ਘਰ ਦੇ ਸਾਰੇ ਭਾਲ ਕਰਦੇ ਰਹੇ, ਪਰ ਪਤਾ ਲੱਗਿਆ ਕਿਸੇ ਵਿਅਕਤੀ ਦੀ ਲਾਸ਼ ਪਈ ਹੈ ਮੰਡੀ ਦੇ ਇਲਾਕੇ ਵਿੱਚ, ਜਿੱਥੇ ਮੌਕੇ ਤੇ ਪੁੱਜੇ ਦੇਖਿਆ ਉਹ ਨੌਜਵਾਨ ਜੋ ਕਿਡਨੈਪ ਕੀਤਾ ਉਹਦੀ ਲਾਸ਼ ਪਈ ਸੀ, ਜਿਹਦੇ ਸਿਰ ਉੱਪਰ ਤੇ ਗਲੇ ਉੱਪਰ ਘਾਤਕ ਹਥਿਆਰ ਸਨ। ਇਸ ਸੰਬੰਧੀ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲਾ ਸਾਰਾ ਨਾਜਾਇਜ਼ ਸੰਬੰਧਾਂ ਦਾ ਦੱਸਿਆ ਜਾ ਰਿਹਾ ਹੈ।
ਤੇ ਰਾਤ ਇੱਥੋਂ ਦੁਕਾਨ ਤੋਂ ਗੱਡੀ ਲਾ ਕੇ ਖਾਲੀ ਕਰਕੇ ਤੇ ਘਰੇ ਗਿਆ। ਘਰੇ ਜਾ ਕੇ ਇਹਨੇ ਰੋਟੀ ਰਾਟੀ ਖਾਧੀ ਆ ਤੇ ਘਰੇ ਕੋਈ ਜੀ ਨਹੀਂ, ਭਾਬੀ ਸੀ ਜਾਂ ਛੋਟੇ ਬੱਚੇ ਸੀਗੇ ਵੱਡੇ ਵੀਰ ਦੇ। ਤੇ ਉਹਨਾਂ ਨੇ ਜਦੋਂ ਰਾਤ 12 ਵਜੇ ਆਏ ਆ ਬੰਦੇ, ਉਹਨਾਂ ਨੇ ਬੂਹਾ ਵੀ ਦਰਵਾਜ਼ਾ ਖੜਕਾਇਆ।
ਛੋੜ ਮਾਰ।
ਉਹਨਾਂ ਜਦੋਂ ਦਰਵਾਜ਼ਾ ਖੜਕਾਇਆ ਤੇ ਇਸੇ ਮੁੰਡੇ ਨੇ ਹੀ ਦਰਵਾਜ਼ਾ ਖੋਲ੍ਹਿਆ ਕਿ ਰਾਤ 12 ਵਜੇ ਕੌਣ ਆ ਗਿਆ।
ਉਧਰ।
ਤੇ ਇਹਨੇ ਦਰਵਾਜ਼ਾ ਖੋਲ੍ਹਿਆ ਤੇ ਉਦੋਂ ਹੀ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤੇ ਜੀ। ਤੇ ਮੁੜ ਕੇ ਘਰੋਂ ਹੀ ਚੁੱਕ ਕੇ ਨਾਲ ਹੀ ਮੋਟਰਸਾਈਕਲ ਤੇ ਨਾਲ ਹੀ ਇਹਦਾ ਫੋਨ ਨਾਲ ਹੀ ਚੁੱਕ ਕੇ ਇਹਨੂੰ ਵਿੱਚ ਬਹਾ ਲਿਆ ਉਸੇ ਮੋਟਰਸਾਈਕਲ 'ਤੇ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਭਾਜੀ ਸਾਨੂੰ ਤਾਂ ਸਵੇਰੇ 8 ਵਜੇ ਫੋਨ ਗਿਆ ਜੀ ਘਰ ਪਿੰਡ। ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਆ ਵੀ ਸਾਡਾ ਹੋਣਾ ਚਾਹੀਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਜੀ।
ਹਾਂਜੀ।
ਦੇਖੋ, ਇਹ ਸਤਨਾਮ ਸਿੰਘ ਆ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। Bhikhiwind ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ, ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ, ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਫਿਰ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ। ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਉਹ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਾਂਗੇ।
ਕੁੜੀ ਦੇ ਚੱਕਰ 'ਚ ਇੱਦਾਂ ਵੀ ਰਾਤ ਆਏ ਵੱਢ ਗਏ।
ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਆਏ?
ਪੰਜ ਜਾਣੇ।
ਪੰਜ ਜਣੇ ਆਏ।
ਕਿੰਨੇ
ਕੀ ਨਾਂ ਸੀ ਇਹਨਾਂ ਦਾ ਵੀਰ ਦਾ?
ਸਤਨਾਮ।
ਸਤਨਾਮ ਸਿੰਘ।
ਕਿੰਨੇ ਕੁ ਦਾ ਟਾਈਮ ਜਿਹੜਾ ਰਾਤ ਵਾਲਾ ਤੁਸੀਂ ਦੱਸਣ ਦੇ ਜੀ?
12 ਪੂਰੇ।
12 ਵਜੇ ਉਹਨਾਂ ਨੇ ਸਿਰ 'ਚ ਮਾਰੇ ਤੇ ਇੱਕ ਬਸ ਢਿੱਡ ਤੇ।
ਠੀਕ ਹੈ।
ਹਾਂਜੀ, ਪੰਜ ਜਾਣੇ।
ਕਿੰਨੇ ਜਣੇ ਆਏ ਸੀ ਉਹ? ਤੇ ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕਿਉਂ ਅਸੀਂ ਮਾਰ ਰਹੇ ਹਾਂ ਦਾਤਰ, ਜਾਂ ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਉਹਨਾਂ ਨੇ ਆਖਿਆ ਵੀ ਸਾਡੀ ਕੁੜੀ ਦਾ ਚੱਕਰ ਆ, ਸਾਡੀ ਕੁੜੀ ਨਾਲ ਗੱਲ ਕਰਦਾ ਨੇ, ਕੁੜੀ ਲਿਆਂਦੀ ਸਾਡੀ, 3-4 ਦਿਨ ਹੋ ਗਏ ਪਾਸੇ।
ਕੁੜੀ ਦਾ ਪਤਾ ਤੁਹਾਨੂੰ ਕਿੱਥੋਂ ਦੀ ਹੈ?
ਮੈਨੂੰ ਨਹੀਂ, ਛੋਟੀ ਨਨਾਣ ਮੇਰੀ ਨੂੰ ਪਤਾ, ਮੈਨੂੰ ਨਹੀਂ ਇੰਨਾ ਗੱਲ ਦਾ ਪਤਾ।
ਇਹ ਰਾਤ ਕੱਲ੍ਹ ਸਾਡੇ ਕੋਲ 5 ਵਜੇ ਆਇਆ ਗੱਡੀ ਲੈ ਕੇ ਪਠਾਨਕੋਟ ਤੋਂ। ਗੱਡੀ ਅੰਦਰ ਲਾ ਕੇ ਜਦੋਂ ਚਲ ਗਿਆ ਏ ਤੇ ਅਸੀਂ ਜਦੋਂ ਇਹਨੂੰ ਰਾਤੀ ਫੋਨ ਕੀਤਾ, ਸਵੇਰੇ ਤੂੰ 4 ਵਜੇ ਜਾਣਾ ਗੱਡੀ ਲੈ ਕੇ। ਜਦੋਂ ਇਹਨੂੰ ਫੋਨ ਲਾਇਆ ਤੇ ਇਹਦਾ ਫੋਨ ਬੰਦ ਆਉਣ ਡਿਆ।
ਕੀ ਨਾਂ ਇਹਦਾ ਵੀਰ ਦਾ?
ਇਹਦਾ ਨਾਮ ਸਤਨਾਮ ਸਿੰਘ ਸਨ of major Singh, ਵਾਸੀ ਹਾਲ ਹੈਗੇ ਆ ਚੇਲਾ ਕਲੋਨੀ।
ਵਾਸੀ? ਕਿੱਲਾ ਕਲੋਨੀ।
ਗੱਲਬਾਤ ਇਹਨਾਂ ਦੇ ਘਰ ਦੇ ਦੱਸਿਆ ਮੁਤਾਬਕ ਰਾਤ ਬੰਦੇ ਆਏ ਆ ਪੰਜ ਛੇ ਅਣਪਛਾਤੇ, ਮੂੰਹ ਸਿਰ ਬੰਨੇ ਸੀ ਉਹਨਾਂ ਤੇ ਗਲੀ ਦੇ ਵਿੱਚ ਇਹਨਾਂ ਦਾ ਘਰ, ਉਹ ਸੰਦ ਮੋਟਰਸਾਈਕਲ ਕੁਛ ਨਹੀਂ ਉਹਨਾਂ ਕੋਲ। ਉਹਨਾਂ ਆਵਾਜ਼ ਮਾਰੀ, ਇਹਨੇ ਬੂਹਾ ਖੋਲ੍ਹਿਆ ਏ ਤੇ ਜਦੋਂ ਬੂਹਾ ਖੋਲ੍ਹਦਿਆਂ ਸਾਰੇ ਉਹਨਾਂ ਕੋਲ ਦਾਤਰ ਵੀ ਪਿਸਤੌਲ ਵੀ ਸੀ ਤੇ ਉਹਨਾਂ ਦਾਤਰ ਮਾਰੇ ਤਿੰਨ ਚਾਰ ਸਿਰ ਦੇ ਵਿੱਚ ਵੱਜੇ ਆ। ਤੇ ਇਹਦਾ ਮੋਟਰਸਾਈਕਲ ਇਹਦੀ ਭਾਬੀ ਤੋਂ ਕਹਿੰਦੇ ਚਾਬੀ ਦੇ ਦੇ, ਉਹਨੇ ਚਾਬੀ ਫੜਾਤੀ ਡਰਦੇ ਜਦੋਂ ਪਿਸਤੌਲ ਵਿਖਾਇਆ ਏ। ਇਹਦਾ ਮੋਬਾਇਲ ਵੀ ਲੈ ਗਏ ਇਹ ਤੋਂ ਰਾਤ ਹੀ ਮੰਜੇ ਦੇ ਸਿਰ ਦੇ ਸਿਰਹਾਣੇ ਵਿੱਚ ਪੁੱਛ ਕੇ ਤੇ ਜਦੋਂ ਉਹ ਕਹਿੰਦੀ ਇਸ ਦਾਤਰ ਵੱਜੇ ਲਮਕ ਕੇ ਤੇ ਉਦੋਂ ਹੀ ਗਿਆ ਸੀ ਮੋਟਰਸਾਈਕਲ ਤੇ। ਤੇ ਇਹਦਾ ਉਹਦਾ ਘਰ ਦਾ ਮੋਬਾਇਲ ਸੀ ਜਿਹੜਾ ਇਹਨਾਂ ਦੇ ਘਰੇ ਹੁੰਦਾ, ਉਹਨੂੰ ਤੋੜ ਗਏ ਆ ਤੇ ਜਾਂਦੇ ਬਾਹਰੋਂ ਜਿੰਦਰਾ ਮਾਰ ਕੇ ਬੂਹੇ ਨੂੰ। ਉੱਥੇ ਇੱਕ ਤਾਂ ਕਹਿੰਦੀ ਮੇਰੇ ਸਾਹਮਣੇ ਮਾਰਤਾ ਸੀ, ਮੁੜ ਕੇ ਲੱਦ ਕੇ ਲੈ ਆਏ ਮੋਟਰਸਾਈਕਲ ਤੇ।
ਤੇ ਕੋਈ ਸ਼ੱਕ ਵਗੈਰਾ ਬੰਦਿਆਂ ਤੇ ਕੋਈ ਅਜੇ ਤੱਕ?
ਉੱਥੇ ਲਹੂ ਡੁੱਲਾ ਘਰੇ ਵੀ। ਸ਼ੱਕ ਬਾਅਦ ਵਿੱਚ ਖਰੇ ਉਹਦੇ ਭਾਬੀ ਦੇ ਦੱਸਣ ਮੁਤਾਬਕ ਆ, ਉਹ ਜਦੋਂ ਜਾਂਦੀ ਵਾਰਾਂ ਕਹਿ ਗਏ ਅਸੀਂ ਚੰਗੇ ਖਾਨਦਾਨੀ ਬੰਦੇ ਆ ਤੇ ਸਾਡੇ ਇਹ ਫੋਨ 'ਚ ਫੋਟੋਆਂ ਲਈ ਫਿਰਦਾ, ਅਸੀਂ ਫੋਨ ਕਿਉਂ ਛੱਡ ਕੇ ਜਾਈਏ ਸਾਡੀ ਕੁੜੀ ਦੀਆਂ।
ਤੇ ਇਹ ਚੀਜ਼ ਨੂੰ ਕਿਸ ਤਰ੍ਹਾਂ ਕੋਈ ਰੰਜਿਸ਼ ਵਗੈਰਾ ਤੁਸੀਂ ਸਮਝਦੇ ਕਿ ਜਾਂ ਕੀ ਚੱਕਰ ਹੋਵੇ?
ਆ ਤੇ ਫਿਰ ਉਹੀ ਰੰਜਿਸ਼ ਹੋਊ ਕੋਈ, ਜਿਹੜਾ ਕੁੜੀਆਂ ਮੁੰਡਿਆਂ ਦਾ ਹਾਲ ਅੱਜ ਕੱਲ੍ਹ ਆ। 15-16 ਸਾਲਾਂ ਦਾ ਸੀ ਜਦੋਂ ਇਹ ਆਪਣੇ ਨਾਲ ਕੰਮ ਕਰਨ ਲੱਗ ਪਿਆ ਸੀ।
ਮੈਂ Jagbani ਟੀਵੀ ਲਈ ਹਰੀਸ਼ ਭੱਟਲਾ।